ਹਾਂ, ਕਿਹੜਾ ਪਿੰਡ ਹੈ ਬਾਈ?
ਵੀਰ ਜੀ, ਮੇਰਾ ਪਿੰਡ ਠਸਕਾ ਜੀ।
ਝੋਨਾ ਲਾਤਾ?
ਹਾਂਜੀ ਹਾਂ, ਝੋਨਾ ਲੱਗ ਗਿਆ ਜੀ ਆਪਣਾ, ਡੇਢ ਕਿੱਲਾ ਰਹਿ ਗਿਆ ਪੌਦ ਵਾਲਾ ਜੀ।
ਅੱਛਾ, ਆਪਣਾ ਠੇਕੇ ਦਾ ਕੀ ਰੇਟ ਹੈ ਉਰੇ ਜ਼ਮੀਨ ਦਾ?
ਇੱਥੇ ਜੀ ਹੈਗਾ ਬਿਆਸੀ ਤਿਰਾਸੀ ਹਜ਼ਾਰ ਰੁਪਿਆ ਜੀ।
ਦੋ ਕਿਸ਼ਤਾਂ ਨੇ?
ਨਹੀਂ ਜੀ, ਇੱਕ ਕਿਸ਼ਤ 'ਚ ਪੈਸੇ ਜੀ।
ਤਿਰਾਸੀ ਹਜ਼ਾਰ ਰੁਪਏ ਇੱਕ ਕਿਸ਼ਤ 'ਚ?
ਹਾਂਜੀ ਹਾਂ, ਐਡਵਾਂਸ ਦੇਣਾ ਪੈਂਦਾ ਜੀ।
ਕਿੰਨਾ ਕੁ ਲਾਤਾ ਝੋਨਾ? ਅੱਛਾ, ਸੱਠ ਕਿੱਲੇ ਫਿਰ ਤਾਂ ਠੇਕੇ ਤੇ ਲਏ ਹੋਏ ਨੇ?
ਹਾਂਜੀ ਹਾਂ ਹਾਂ, ਦਸ ਆਪਣੇ ਘਰ ਦੇ ਨੇ, ਪੰਜਾਹ ਠੇਕੇ ਦੇ ਨੇ ਜੀ।
ਅੱਛਾ, ਪੰਜਾਹ ਠੇਕੇ ਤੇ?
ਹਾਂਜੀ ਹਾਂ।
ਇੱਕ ਕਿਸ਼ਤ 'ਚ?
ਹਾਂਜੀ ਹਾਂ, ਤਿਰਾਸੀ ਹਜ਼ਾਰ ਦਾ ਠੇਕਾ ਹੋ ਗਿਆ ਤੇ ਖਰਚਾ ਹੀ ਪੈ ਜਾਂਦਾ ਜੀ, ਸੱਤਰ ਲੱਖ ਤੇ ਜਾਣਾ ਜੀ ਕੰਮ।
ਸੱਤਰ ਲੱਖ ਰੁਪਇਆ ਖਰਚਾ ਹੋ ਜੂ
ਵਿੱਚੇ ਜੀ। ਹਾਂ, ਸਭ ਸਪਰੇਆਂ ਰਿਆਂ ਬਹੁਤ ਮਹਿੰਗੀਆਂ ਨੇ ਜੀ।
ਹਾਂ ਬਾਈ, ਕਿੰਨਾ ਕੁ ਲਾ ਦਿੰਦੇ ਹੋ?
ਹਾਂਜੀ, ਅਸੀਂ ਸੋਲਾਂ ਬੰਦੇ ਆ ਜੀ।
ਹਾਂ, ਕਿੰਨਾ ਲਾ ਦਿੰਦੇ ਹੋ?
ਹਾਂਜੀ, ਅਸੀਂ ਚਾਰ ਕਿੱਲੇ ਲਾ ਜਾਂਦੇ ਆ ਜੀ।
ਚਾਰ ਕਿੱਲੇ ਸੋਲਾਂ ਬੰਦੇ? ਐਨ ਵਧੀਆ ਟਾਈਮ ਨਾਲ?
ਹਾਂਜੀ, ਹਾਂਜੀ। ਡਨ ਟੂ ਡਨ ਹੈ ਜੀ।
ਅੱਛਾ, ਚਾਰ ਡੇਲੀ ਲਾ ਦਿੰਦੇ ਹੋ?
ਇੱਕੀ ਦਿਨ ਹੋ ਗਏ, ਸਤਾਰਾਂ ਤਰੀਕ ਨੂੰ ਲੱਗ ਰਹੇ ਸੀ, ਇੱਕੀ ਦਿਨ ਹੋ ਗਏ ਜੀ ਸਾਨੂੰ।
ਹਾਂ।
ਹਾਂਜੀ, ਪੈਂਹਠ ਕਿੱਲਾ ਲਾਤਾ ਜੀ।
ਪੈਂਹਠ ਕਿੱਲਾ ਲਾਤਾ?
ਹਾਂਜੀ। ਹੋਰ ਵੀ ਪਏ ਨੇ ਜੀ?
ਕਿਹੜਾ ਪਿੰਡ ਹੈ?
ਪਿੰਡ ਅਣਦਾਣੇ ਤੋਂ ਆ ਜੀ, ਦੋ ਕਿਲੋਮੀਟਰ।
ਅਣਦਾਣੇ ਤੋਂ। ਨਾ ਤੁਸੀਂ ਲਾਤਾ ਕਹਿੰਦੇ ਹੋ, ਭਈਏ ਕਹਿੰਦੇ ਤੁਹਾਨੇ ਲਾਤੀ ਹੈ।
ਕਿ ਸਾਰਾ ਜ਼ਿਮੀਂਦਾਰ ਸਹੀ ਹੈ ਸਾਡਾ।
ਹਾਂ।
ਬੱਲੇ ਬੱਲੇ, ਚਾਹ ਪਾਣੀ ਦੇ ਓਕੇ ਜੀ ਬਸ।
ਚਾਰ ਟਾਈਮ ਚਾਹ ਦਿੰਦਾ ਜੀ।
ਹੈ?
ਚਾਰ ਟਾਈਮ ਚਾਹ ਦਿੰਦਾ, ਖੁਸ਼ ਰੱਖਦਾ ਜੀ ਚੌਵੀ ਘੰਟੇ ਜੀ, ਕੋਈ ਆਪਾਂ ਨੂੰ ਦਿੱਕਤ ਨਹੀਂ ਕਿਸੇ ਗੱਲ ਦੀ ਜੀ।
ਠੀਕ ਹੈ।
ਬਹੁਤ ਵਧੀਆ ਜ਼ਿਮੀਦਾਰ ਮਿਲਿਆ ਜੀ। ਵੱਟ ਤੇ ਸਾਨੂੰ ਕਹਿੰਦਾ ਆਪਣੇ ਰੁਪਈਏ ਚੱਕੋ, ਝੋਨਾ ਲਾ ਕੇ ਆਪਣੇ ਰੁਪਈਏ ਲੈ ਜਾਓ ਜੀ।
ਜਿਵੇਂ ਉਹ ਬਾਈ ਕਹਿੰਦਾ ਚਾਰ ਕਿੱਲੇ ਡੇਲੀ ਲਾ ਦਿੰਦੇ ਆ, ਲਾ ਦਿੰਦੇ ਹੋ? ਕਾਹ ਕਿੱਲੇ ਲਾ ਦਿੰਦੇ ਹੋ ਡੇਲੀ?
ਅਸੀਂ ਲਾਦੇ ਚਾਰ ਸਾਢੇ ਚਾਰ ਕਿੱਲੇ ਲਾਉਂਦੇ ਆ ਜੀ, ਜੀ ਲਾ ਕੇ ਵਧੀਆ ਝੋਨਾ ਲਾਉਂਦੇ ਆ, ਕਿਵੇਂ ਜੇ ਜ਼ਿਮੀਦਾਰ ਕਹਿੰਦਾ ਉਹ ਜਿਹਾ ਝੋਨਾ ਲਾਉਂਦੇ ਆ ਜੀ।
ਹਾਂ ਬਾਈ।
ਰਹਿੰਦਾ ਜੀ, ਰਹਿੰਦਾ ਹੈ ਜੀ।
ਕਿੰਨਾ ਕੁ?
ਅਜੇ ਰਹਿੰਦੇ ਵੀਹ ਕਿੱਲੇ।
ਠੇਕੇ ਤੇ ਲਿਆ ਹੋਇਆ ਹੈ?
ਹਾਂਜੀ।
ਕਿਹੜਾ ਪਿੰਡ ਹੈ?
ਠਸਕਾ ਜੀ।
ਕੀ ਰੇਟ ਲਿਆ ਹੋਇਆ ਹੈ?
ਇੱਥੇ ਵਾਲਾ ਰੇਟ ਹੈ ਜੀ।
ਅੱਛਾ, ਤਿਰਾਸੀ ਤਿਰਾਸੀ।
ਜੀ ਨਾ ਓਕੇ, ਸਾਰਾ ਜ਼ਿਮੀਂਦਾਰ ਸਹੀ ਹੈ ਸਾਡਾ।
ਹਾਂ।
ਬੱਲੇ ਬੱਲੇ, ਚਾਹ ਪਾਣੀ ਦੇ ਓਕੇ ਜੀ ਬਸ।
ਲਾਤੇ ਪੈਂਹਠ ਕਿੱਲੇ?
ਹਾਂਜੀ ਹਾਂਜੀ।
ਕਾਏ ਦਿਨਾਂ ਚ?
ਇਹ ਲਾਤੇ ਜੀ ਵੀਹ ਦਿਨਾਂ 'ਚ ਜੀ। ਉਹ ਸਿਸਟਮ ਹੁੰਦੇ ਨੇ ਇਹਨਾਂ ਦੇ।
ਬਿਲਕੁਲ। ਦੋਸਤੋ, ਤੁਸੀਂ ਇਹ ਲਾ ਲਓ ਵੀ ਚਾਰ ਕਿੱਲੇ ਤੋਂ ਸਾਢੇ ਚਾਰ ਕਿੱਲਿਆਂ ਦਾ ਦੜਾ ਚੱਲਦਾ। ਜਦੋਂ ਪਹਿਲਾਂ ਗਰਮੀ ਤੀ ਉਦੋਂ ਸਾਢੇ ਕੁ ਤਿੰਨ ਕਿੱਲੇ, ਯਾਨੀ ਕਿ ਗਰਮੀ ਵੀ ਬਾਹਲੀ ਤੀ ਦਸ ਦਿਨ ਪਹਿਲਾਂ ਜੇ ਕਹੀਏ ਵੀ, ਐਂ ਲਾ ਲਓ ਵੀ।
ਲਓ ਜੀ, ਚਾਹ ਲਓ ਜੀ।
ਕਿੱਲੇ ਜੀ ਕਦੇ ਸਿਮਰ ਨੰਬਰਦਾਰ ਦੇ।
ਹੈਂ?
ਅੰਕਲ ਜੀ, ਚਾਹ ਜੀ।
ਸਿਮਰ ਨੰਬਰਦਾਰ ਦੇ।
ਤੁਸੀਂ ਦੇਖ ਸਕਦੇ ਹੋ ਵੀ ਚਾਹ ਵੀ ਬਾਈਆਂ ਦੀ ਇੱਧਰ, ਬਿਲਕੁਲ ਜੀ, ਦੇਖ ਸਕਦੇ ਹੋ ਤੇ ਇੱਧਰ ਲਾ ਰਹੇ ਹੋ, ਕਹਿੰਦੇ ਪੈਂਹਠ ਕਿੱਲੇ ਲਾਤੇ। ਦੇਖ ਸਕਦੇ ਹੋ ਵੀ ਚਾਹ ਵੀ ਬਾਈਆਂ ਦੀ ਇੱਧਰ ਸੱਠ ਕਿੱਲੇ ਲਾਏ ਨੇ, ਦਸ ਆਪਦੇ ਨੇ, ਪੰਜਾਹ ਠੇਕੇ ਤੇ। ਠੇਕਾ ਬਿਆਸੀ ਤਿਰਾਸੀ ਹਜ਼ਾਰ, ਤਿਰਾਸੀ ਨੂੰ?
ਹਾਂਜੀ ਹਾਂ, ਦੜੇ।
ਤਿਰਾਸੀ ਨੂੰ ਲਈ ਹੋਈ ਹੈਗੀ। ਤੁਸੀਂ ਪੰਚਾਇਤੀ ਜ਼ਮੀਨ ਹੈ, ਕਿਵੇਂ ਆ ਇਹ?
ਇਹ ਜੀ ਆਪਣੀ ਲੋਕਲ ਜੀ, ਲੋਕਲ ਜ਼ਿਮੀਂਦਾਰਾਂ ਦੀ ਜੀ।
ਅੱਛਾ।
ਭਰਾਵਾਂ ਦੀ, ਹਾਂਜੀ ਹਾਂ।
ਤੇ ਤੁਸੀਂ ਲਾ ਲਓ ਵੀ ਠੇਕਾ ਵੀ ਨਗਦ ਦੇਣਾ ਤਿਰਾਸੀ ਨੂੰ। ਕੁੱਪ ਇਕੱਠੇ ਲਾਏ ਹੋਏ ਨੇ, ਆਹ ਕੁੱਪ ਲਾਏ ਹੋਏ ਨੇ ਇਕੱਠੇ। ਕਿੰਨੇ ਕੁੱਪ ਨੇ ਬਾਈ?
ਇਹ ਜੀ ਸੋਲਾਂ ਨੇ ਜੀ।
ਅੱਛਾ, ਲੈ ਵੀ ਇੱਧਰ ਖਨੌਰੀ ਕਣੀ ਝੋਨਾ ਲਾ ਰਹੇ ਸੀ, ਮੈਂ ਦੇਖਦੇ ਆ ਬਾਈਆਂ ਨਾਲ ਗੱਲਬਾਤ ਕਰਦੇ ਆ ਵੀ ਭਈਆਂ ਦੇ ਬਰਾਬਰ ਲਾ ਦਿੰਦੇ ਹੋ, ਕਿਵੇਂ ਆ ਗੱਲਬਾਤ। ਹਾਂ ਬਾਈ ਜੀ, ਕਿਹੜਾ ਪਿੰਡ ਹੈ?
ਮੇਰਾ ਠਸਕਾ ਬਾਈ ਜੀ।
ਠਸਕ। ਲਾਤਾ ਝੋਨਾ?
ਹਾਂ ਜੀ, ਲਾਤਾ ਜੀ, ਆਪਣਾ ਡੇਢ ਕਿੱਲਾ ਰਹਿ ਗਿਆ ਜੀ, ਅੜਤਾਲੀ।
ਡੇਢ ਰਹਿ ਗਿਆ। ਕੀ ਰੇਟ ਚੱਲਦਾ ਉਰੇ?
ਰੇਟ ਦੇਖੋ ਜੀ, ਹਲੇ ਖੁੱਲਿਆ ਨਹੀਂ ਹੈਗਾ, ਪਿੰਡ ਦੇ ਕੀ ਖੋਲਦੇ ਨੇ ਸਾਰੇ।
ਸੱਪ ਵੀ ਨਹੀਂ ਕੁਛ ਕਹਿੰਦਾ ਬਿਨਾਂ ਉਸ ਤੋਂ।
ਗੋਗੀ ਸਾਹਬ ਖਾ ਗਏ ਨਾਲ ਲੜਦੀ ਰਹਿੰਦੀ ਹੈ।
ਬਾਟੇ ਭਰ ਭਰ ਚਾਹ ਦੇ ਪੀਂਦੇ ਰਹੋ।
ਤੇ ਸਾਡਾ ਇਹ ਜੀਰੀ ਲਾਉਣ ਵਾਲਾ ਬੰਦਾ ਹੈਗਾ, ਇਹਨੂੰ ਨਾ ਚਾਹ ਨਹੀਂ ਪੀਣੀ
ਹਾਂਜੀ,
ਬਈ ਉਹ ਮੁੰਡਾ ਪੰਜਾਹ ਕਿੱਲੇ ਦੀ ਪਹੁੰਚ ਹੋ ਗਏ, ਦੋ ਵਾਰ ਰੇੜੀ ਤੋੜਤੀ ਉਹਨੇ।
ਆਉਂਦੀ।
ਆਪਾਂ ਆਹ ਦੇਖੋ ਬਾਕਸੀ ਬੈਠੀ ਹੋਈ, ਪਾੜਾ ਬਹੁਤ ਖਿੱਚਦੀ ਐ।
ਮੋਟਰਸਾਈਕਲ ਆ।
ਉੱਪਰ ਲਾਣਾ ਕਿੰਨਾ ਵਧੀਆ।
ਚੱਲੇ ਆਪਣੇ ਚੱਲੇ ਆਪਣੀ ਨਹੀਂ ਮਰਿਆ ਤੇ ਮਾਰਕ ਨਹੀਂ ਕਰ।
ਹੋਰ ਹੋਰ ਬਾਬਾ ਕਸਮ। ਹਾਂਜੀ।
ਮਹਾਰਾਜ ਜੀ, ਇਹ ਮੈਨੂੰ ਕਰਦੇ ਨੇ ਇਕੱਲੇ ਬੰਦੇ ਨੂੰ ਤੰਗ।
ਮੈਂ ਚੱਲਿਆ ਤਲਾਕ ਦੇ ਕੇ।
ਮੈਂ ਜਾ ਰਿਹਾ ਹੁਣ, ਹਟ ਗਿਆ ਜੀਰੀ ਚੋਂ, ਮੈਂ ਚੱਲਿਆ ਘਰੇ।
ਮਾਟੀ ਕੱਟਦਾ।
ਪੀ ਨਹੀਂ ਭਰ ਤੇਰਾ ਨਹੀਂ ਭਰ।